ਹਾਂਜੀ, ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੀ ਮੀਟਿੰਗ ਪਿੰਡ ਭੁੱਲਰ ਦੇ ਜੋ ਨਰੇਗਾ ਮਜ਼ਦੂਰ ਪਹੁੰਚੇ ਆ, ਅੱਜ ਮੀਟਿੰਗ ਕਰ ਰਹੇ ਆ। ਨਰੇਗਾ ਮਜ਼ਦੂਰਾਂ ਨੂੰ ਕਾਫੀ ਸਾਰੀਆਂ ਪਰੇਸ਼ਾਨੀਆਂ। ਨਰੇਗਾ ਮਜ਼ਦੂਰਾਂ ਨੂੰ ਇੱਕ ਤਾਂ ਜਿਹੜਾ ਕੰਮ ਆ ਉਹ ਘੱਟ ਮਿਲ ਰਿਹਾ, ਦੂਜਾ ਨੰਬਰ ਇਹ ਆ ਕਿ ਪੰਜਾਬ ਸਰਕਾਰ ਕਾਫੀ ਟਾਈਮ ਹੋ ਗਿਆ ਕਿ ਨਰੇਗਾ ਮਜ਼ਦੂਰਾਂ ਦੇ ਜਿਹੜੇ ਪੈਸੇ ਉਹ ਸੈਂਟਰ ਤੋਂ ਆਏ ਹੋਏ ਆ, ਪਰ ਜਿਹੜੇ ਨਰੇਗਾ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਦਿੱਤੇ ਗਏ। ਪੰਜਾਬ ਸਰਕਾਰ ਨੇ ਪੈਸੇ ਜਾਂ ਵੱਖਰੇ ਵਰਤ ਲਏ ਆ। ਤਾਂ ਇਸ ਕਾਰਨ ਅਸੀਂ ਜੋ ਗੱਲਬਾਤ ਸਾਡੀਆਂ ਮਾਤਾ ਭੈਣਾਂ ਬਾਈ ਕੁਛ ਪਹੁੰਚੇ ਆ, ਉਸ ਬਾਰੇ ਗੱਲਬਾਤ ਕਰਦੇ ਆ। ਇਸ ਟਾਈਮ ਤੇ ਜੋ ਮਨਵੀਰ ਕੌਰ ਹੈ, ਇਹ ਗੱਲਬਾਤ ਕਰਨਗੇ।
ਅਸੀਂ ਚਾਹੁੰਦੇ ਹਾਂ ਜੀ ਸਾਡੇ ਨਰੇਗਾ ਦੇ ਪੈਸੇ ਟਾਈਮ ਸਿਰ ਆਉਣ ਅਤੇ ਸਾਨੂੰ ਕੰਮ ਵੀ ਸਮੇਂ ਸਿਰ ਮਿਲੇ। ਕੰਮ ਸਾਨੂੰ ਘੱਟ ਮਿਲ ਰਿਹਾ ਹੈਗਾ ਨਰੇਗਾ ਦਾ ਅਤੇ ਕੰਮ ਮਿਲਦਾ ਨਹੀਂ ਗਾ ਅਤੇ ਸਾਡੇ ਬਜ਼ੁਰਗਾਂ ਕੋਲ ਹੋਰ ਕੋਈ ਕੰਮ ਹੈ ਨਹੀਂ, ਖੇਤਾਂ 'ਚ ਕੰਮ ਮੁੱਕ ਗਿਆ। ਇਸ ਕਰਕੇ ਸਾਨੂੰ ਕੰਮ ਵੀ ਟਾਈਮ ਸਿਰ ਮਿਲਣਾ ਚਾਹੀਦਾ ਅਤੇ ਪੈਸਾ ਵੀ ਨਰੇਗਾ ਦਾ ਸਮੇਂ ਸਿਰ ਆਉਣਾ ਚਾਹੀਦਾ।
ਹਾਂਜੀ, ਇਹ ਮਨਵੀਰ ਨੇ ਦੱਸਿਆ ਕਿ ਜਿਹੜਾ ਨਰੇਗਾ ਦਾ ਪੈਸਾ ਸਾਨੂੰ ਟਾਈਮ ਸਿਰ ਮਿਲਣਾ ਚਾਹੀਦਾ ਤੇ ਬਾਕੀ ਜਿਹੜਾ ਕੰਮ ਵੀ ਟਾਈਮ ਸਿਰ ਮਿਲੇ। ਇਧਰ ਕੁਲਵੰਤ ਸਿੰਘ ਜੋ ਹੈਂਡੀਕੈਪਟ ਆ, ਉਹ ਗੱਲਬਾਤ ਕਰਨਗੇ। ਥੋੜਾ ਉੱਠ ਕੇ ਇੱਧਰ ਨੂੰ ਹੋ ਜਾਓ ਜੀ, ਇੱਥੇ ਜਿਹੜਾ ਗੱਲ ਨਹੀਂ ਬਣਨੀ। ਇੱਥੇ ਆ ਜਾਓ ਇੱਧਰ।
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਰੇਗਾ ਦਾ ਕੰਮ ਸਾਰੇ ਪੰਜਾਬ ਦੇ ਵਿੱਚ ਲਾਗੂ ਰੱਖਣਾ ਚਾਹੀਦਾ ਅਤੇ ਜੋ ਵੀ ਸਹੂਲਤਾਂ ਗਰੀਬਾਂ ਨੂੰ ਮਿਲ ਰਹੀਆਂ ਉਹ ਬੰਦ ਕਰ ਰਹੇ ਆ। ਆਟਾ ਦਾਲ ਸਕੀਮ ਵੀ ਬੰਦ ਕਰ ਰਹੀ ਹੈ, ਸਾਲ ਸਾਲ ਹੋ ਗਿਆ ਇਹਨਾਂ ਨੂੰ ਪੈਸੇ ਨਹੀਂ ਦਿੱਤੇ ਨਰੇਗਾ ਦੇ ਕੰਮ ਦੇ ਕਿਸੇ ਨੂੰ। ਨਰੇਗਾ ਦਾ ਕੰਮ ਚੱਲਣਾ ਚਾਹੀਦਾ ਕਿਉਂਕਿ ਗਰੀਬ ਬੰਦੇ ਦਾ ਕੰਮ ਨਰੇਗਾ 'ਤੇ ਨਿਰਭਰ ਹੈ। ਸਕੀਮਾਂ ਸਾਰੀਆਂ ਬੰਦ ਹੋ ਚੁੱਕੀਆਂ।
ਹਾਂ, ਠੀਕ ਹੈ ਜੀ। ਹਾਂਜੀ, ਕੋਈ ਹੋਰ? ਭੈਣ ਜੀ, ਤੁਸੀਂ ਕੁਝ ਬੋਲਣਾ ਚਾਹੁੰਦੇ? ਤੁਹਾਡੇ 'ਚ ਕੋਈ ਦੱਸੋ। ਅੱਜ ਸਾਰੇ ਮਾਤਾ ਭੈਣਾਂ ਉੱਠ ਕੇ ਖੜੇ ਹੋ ਜਾਓ, ਖੜੇ ਹੋ ਜਾਓ, ਸਾਰੇ ਗਰੁੱਪ ਬਣ ਜਾਓ, ਕਿਉਂਕਿ ਸਾਰੇ ਇਧਰਲੇ ਪਾਸੇ ਆ ਜਾਓ। ਸਾਰੇ ਵਿੱਚ ਆ ਰਹੇ ਆ? ਪਿੱਛੇ ਕਰ ਲਓ ਕੈਮਰਾ, ਨਹੀਂ ਤਾਂ ਤੇ ਆਵਾਜ਼ ਤਾਂ ਇੱਥੇ ਆਈ ਜਾਣੀ ਆ, ਆਵਾਜ਼ ਦਾ ਕੋਈ ਨਹੀਂ, ਸਾਰੇ ਵਿੱਚ ਆਉਣੇ ਚਾਹੀਦੇ ਆ। ਹਾਂਜੀ, ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੀ ਮੀਟਿੰਗ ਇਸ ਤੋਂ ਪਹਿਲਾਂ ਜੋ ਅਸੀਂ 4 ਵਜੇ ਦਾ ਸਮਾਂ ਰੱਖਿਆ ਸੀ, ਕੁਛ ਨਰੇਗਾ ਮਜ਼ਦੂਰ ਜਿਹੜੇ ਪਹੁੰਚੇ ਆ।
ਕਿਉਂਕਿ ਨਰੇਗਾ ਮਜ਼ਦੂਰਾਂ ਦੇ ਕੀਤੇ ਹੋਏ ਕੰਮ ਦੇ ਪੈਸੇ ਹਜੇ ਤੱਕ ਨਹੀਂ ਆਏ, ਤਾਂ ਨਰੇਗਾ ਮਜ਼ਦੂਰਾਂ ਨੂੰ ਕੰਮ ਦੀ ਵੀ ਲੋੜ ਆ ਤੇ ਕੰਮ ਵੀ ਜਿਹੜਾ ਹਜੇ ਨਰੇਗਾ ਮਜ਼ਦੂਰਾਂ ਨੂੰ ਨਹੀਂ ਦਿੱਤਾ ਗਿਆ। ਸਰਕਾਰ ਦਾ ਫਰਜ਼ ਹੈ ਕਿ ਨਰੇਗਾ ਮਜ਼ਦੂਰਾਂ ਦਾ ਜਿਹੜਾ ਕੰਮ ਆ ਉਹ 100 ਦਿਨ ਪੂਰਾ ਕਰੇ ਤੇ ਕੀਤੇ ਹੋਏ ਕੰਮ ਦੇ ਪੈਸੇ ਉਹ ਕਾਨੂੰਨ ਮੁਤਾਬਕ ਉਹ 15 ਦਿਨ ਦੇ ਵਿੱਚ ਵਿੱਚ ਪਾਉਣ। ਦੂਜਾ ਨੰਬਰ ਇਹ ਹੈ ਕਿ ਜਿਵੇਂ ਅੱਗੇ ਤਾਂ ਜੋ ਗਰੀਬਾਂ ਵਾਸਤੇ ਕੰਮ ਸੀਗੇ, ਮਜ਼ਦੂਰਾਂ ਵਾਸਤੇ, ਖੇਤਾਂ ਦੇ ਵਿੱਚ ਕੰਮ ਕਰ ਲੈਂਦੇ ਸੀ, ਪਰ ਹੁਣ ਖੇਤਾਂ ਦੇ ਵਿੱਚ ਤਾਂ ਕੰਮ ਰਹੇ ਹੀ ਨਹੀਂ ਗਏ। ਖੇਤਾਂ ਦੇ ਵਿੱਚ ਜਿਹੜਾ ਘਾਹ ਫੂਸ ਆ ਉਹ ਕੁਛ ਤਾਂ ਮਤਲਬ ਮਸ਼ੀਨਾਂ ਹੀ ਛੱਡਦੀਆਂ ਹੀ ਨਹੀਂ, ਦਵਾਈਆਂ ਆ ਗਈਆਂ, ਦਵਾਈਆਂ ਨੇ ਵੱਢਤਾ। ਜੇਕਰ ਹੁਣ ਵਾਹੀ ਬੀਜੀ ਦਾ ਕੰਮ ਆ, ਉਹ ਬਿਜਾਈ ਵੀ ਮਸ਼ੀਨਾਂ ਕਰ ਦਿੰਦੀਆਂ, ਤੇ ਜੇ ਝੋਨਾ ਆ ਗਿਆ, ਝੋਨੇ ਦੀ ਕਟਾਈ ਵੀ ਉਹ ਮਸ਼ੀਨਾਂ ਕਰ ਦਿੰਦੀਆਂ, ਜੇ ਕਣਕ ਦੀ ਬਿਜਾਈ ਉਹ ਵੀ ਮਸ਼ੀਨਾਂ ਕਰ ਦਿੰਦੀਆਂ ਤੇ ਕਣਕ ਵੱਢਣੀ ਉਹ ਵੀ ਮਸ਼ੀਨਾਂ। ਅੱਗੇ ਸੀਗਾ ਤੂੜੀ ਦਾ ਸੀਜ਼ਨ ਲੱਗਦਾ ਸੀਗਾ ਵੀ ਚਲੋ ਤੂੜੀ ਲਾਹੁਣ ਜਾਂਦੇ ਆ, ਹੁਣ ਉਹ ਟਰਾਲੀਆਂ ਵੀ ਆਪਣੇ ਆਪ ਲਹਿਣ ਲੱਗ ਪਈਆਂ। ਜੇ ਕੰਮ ਤੂੜੀ ਅੰਦਰ ਪਾਉਣੀ ਆ, ਉਹ ਵੀ ਇੱਕ ਜਾਲ ਜਿਹਾ ਉਹ ਤਾਂ ਨੂੰ ਚੜ੍ਹਾ ਦਿੰਦੇ ਆ, ਹਵਾ ਵਾਲੇ ਸਿਸਟਮ ਆ ਗਏ ਆ। ਪਰ ਇਹ ਦੱਸੋ ਗਰੀਬ ਲਈ ਕੰਮ ਕਿੱਥੇ ਰਹਿ ਗਿਆ? ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਨਰੇਗਾ ਮਜ਼ਦੂਰਾਂ ਨੂੰ ਕੰਮ ਟਾਈਮ ਸਿਰ ਦੇਵੇ, ਸਰਕਾਰ ਜਿਹੜਾ ਧਿਆਨ ਦੇਵੇ। ਨਰੇਗਾ ਮਜ਼ਦੂਰਾਂ ਦਾ ਸਿਰਫ ਕੰਮ ਜਿਹੜਾ ਨਰੇਗਾ ਦੇ ਹੀ ਰਹਿ ਗਿਆ, ਹੋਰ ਕੋਈ ਕੰਮ ਨਹੀਂ ਰਹਿ ਗਿਆ ਗਾ। ਜੇਕਰ ਸਾਡੇ ਨਰੇਗਾ ਮਜ਼ਦੂਰ ਬਾਹਰ ਜਾਂਦੇ ਆ, ਚਾਹੇ ਨਰਮਾ ਚੁਗਣ ਜਾਣ ਜਾਂ ਹੋਰ ਕੰਮ ਧੰਦੇ ਜਾਣ, ਬਾਹਰਲੇ ਸੂਬੇ ਜਾਣ, ਰਾਜਸਥਾਨ ਜਾਣ ਕਿਤੇ, ਤਾਂ ਇਹ ਦੱਸੋ ਉਹਨਾਂ ਦੇ ਪਹਿਲ ਦੇ ਆਧਾਰ ਤੇ ਤਾਂ ਬੱਚਿਆਂ ਦੀ ਪੜ੍ਹਾਈ ਖਤਮ ਹੋ ਜਾਣੀ ਹੈ, ਬੱਚੇ ਕਿਵੇਂ ਪੜ੍ਹਾਉਣਗੇ? ਇਸ ਹਿਸਾਬ ਨਾਲ ਸਰਕਾਰ ਮੇਰੇ ਹਿਸਾਬ 'ਚ ਕੋਈ ਚਾਲਾਂ ਚੱਲ ਰਹੀ ਹੈ ਕਿ ਜਿਹੜਾ ਨਰੇਗਾ ਦਾ ਪੈਸਾ ਟਾਈਮ ਸਿਰ ਨਹੀਂ ਪਾ ਰਹੇ। ਇਹ ਪੰਜਾਬ ਸਰਕਾਰ ਦਾ ਫਰਜ਼ ਹੈ, ਨਰੇਗਾ ਦਾ ਪੈਸਾ 15 ਦਿਨ ਦੇ ਵਿੱਚ ਵਿੱਚ ਆਉਣਾ ਚਾਹੀਦਾ।